ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਸਵਾਦ ਚੌਲਾਂ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ ਜੀ। ਇਹਦੇ ਮੁਕਾਬਲੇ ਤੁਹਾਨੂੰ ਨੂਡਲਸ, ਮੈਗੀ ਉਹ ਵੀ ਨਹੀਂ ਚੰਗਾ ਲੱਗੇਗਾ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ ਤੇ ਪੂਰੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਉਹਦੇ ਲਈ ਮੈਂ ਇੱਥੇ ਇੱਕ ਛੋਟੀ ਕੌਲੀ ਲਈ ਹੈ ਜੀ ਬਾਸਮਤੀ ਚੌਲ। ਤੁਸੀਂ ਘਰ ਦੇ ਵਿੱਚ ਜਿਹੜੇ ਚੌਲ ਹੈਗੇ ਉਹਦੀ ਵਰਤੋਂ ਕਰ ਸਕਦੇ ਹੋ। ਤੇ ਫਿਰ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਦੋ ਤੋਂ ਤਿੰਨ ਵਾਰੀ ਸਾਫ਼ ਪਾਣੀ ਦੇ ਨਾਲ ਪਾਣੀ ਦੇ ਵਿੱਚ ਦਸ ਮਿੰਟ ਭਿਉਂ ਕੇ ਰੱਖਾਂਗੇ। ਦੂਸਰੀ ਸਾਈਡ ਤੜਕਾ ਲਗਾ ਲੈਂਦੇ ਹਾਂ। ਮੈਂ ਚੌਲ ਕੁੱਕਰ ਦੇ ਵਿੱਚ ਬਣਾ ਰਹੀ ਹਾਂ, ਤੁਸੀਂ ਚੌਲ ਕੜਾਈ ਦੇ ਵਿੱਚ ਵੀ ਬਣਾ ਸਕਦੇ ਹੋ। ਕੁੱਕਰ ਦੇ ਵਿੱਚ ਮੈਂ ਦੋ ਚਮਚ ਲਏ ਆ ਜੀ ਦੇਸੀ ਘਿਓ। ਜਿਵੇਂ ਹੀ ਗਰਮ ਹੋ ਗਿਆ, ਪਹਿਲਾਂ ਜੀਰਾ ਪਾ ਦਿੱਤਾ ਤੇ ਫਿਰ ਪਾ ਦਿੱਤੇ ਨੇ ਪਿਆਜ਼। ਪਿਆਜ਼ ਮੈਂ ਇਸ ਤਰ੍ਹਾਂ ਲੰਮੇ ਤੇ ਮੋਟੇ ਕੱਟ ਕੇ ਪਿਆਏ ਆ ਪਾਏ ਆ। ਪਿਆਜ਼ ਪਾ ਕੇ ਇਹਨਾਂ ਨੂੰ ਆਪਾਂ ਘਿਓ ਦੇ ਵਿੱਚ ਨਾ ਹਲਕਾ ਜਿਹਾ ਭੁੰਨਾਂਗੇ, ਜ਼ਿਆਦਾ ਨਹੀਂ। ਫਿਰ ਪਾਵਾਂਗੇ ਇਹਦੇ ਵਿੱਚ ਅਦਰਕ ਲਸਣ ਦੀ ਪੇਸਟ। ਅਦਰਕ ਲਸਣ ਨੂੰ ਮੈਂ ਨਾ ਬਿਲਕੁਲ ਉਹਦੀ ਪੇਸਟ ਬਣਾ ਕੇ ਮਿਕਸੀ ਦੇ ਵਿੱਚ ਫਿਰ ਵਰਤੋਂ ਕਰ ਰਹੀ ਹਾਂ। ਨਾਲ ਹੀ ਦੋ ਇੱਕ ਹਰੀ ਮਿਰਚ ਦੀ ਮੈਂ ਵਰਤੋਂ ਕਰ ਰਹੀ ਹਾਂ। ਹਰੀ ਮਿਰਚ ਨਾ ਤੁਸੀਂ ਸਵਾਦ ਅਨੁਸਾਰ ਵਰਤ ਸਕਦੇ ਹੋ। ਅਗਰ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ, ਫਿਰ ਤੁਸੀਂ ਇਹਨੂੰ ਛੱਡ ਦਿਓ। ਅਦਰਕ ਲਸਣ ਤੇ ਹਰੀ ਮਿਰਚ ਪਾ ਕੇ ਮਿਕਸ ਕਰਦੇ ਹੋਏ ਪਿਆਜ਼ਾਂ ਨੂੰ ਨਾ ਆਪਾਂ ਅੱਧਾ ਕੁ ਮਿੰਟ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਣਾ। ਤੇ ਫਿਰ ਪਾਵਾਂਗੇ ਮਨਪਸੰਦ ਦੀਆਂ ਸਬਜ਼ੀਆਂ। ਤੁਸੀਂ ਕੋਈ ਸਬਜ਼ੀ ਖਾਣੀ ਪਸੰਦ ਕਰਦੇ ਹੋ, ਉਹਦੀ ਵਰਤੋਂ ਕਰ ਸਕਦੇ ਹੋ। ਮੈਂ ਇੱਥੇ ਗਾਜਰ, ਸ਼ਿਮਲਾ ਮਿਰਚ, ਨਾਲ ਹੀ ਪੱਤਾ ਗੋਭੀ ਲਈ ਹੈ ਜੀ। ਤੇ ਤੁਸੀਂ ਇੱਥੇ ਬੀਨਸ ਲੈ ਸਕਦੇ ਹੋ, ਫਰੈਸ਼ ਹਰੇ ਮਟਰ ਲੈ ਸਕਦੇ ਹੋ, ਬਰੋਕਲੀ ਲੈ ਸਕਦੇ ਹੋ ਤੇ ਜੋ ਚਾਹੋ ਉਹਦੀ ਵਰਤੋਂ ਤੁਸੀਂ ਸਬਜ਼ੀਆਂ ਦੀ ਕਰ ਸਕਦੇ ਹੋ। ਸਬਜ਼ੀਆਂ ਪਾ ਕੇ ਮਿਕਸ ਕਰਦੇ ਹੋਏ ਨਾ ਆਪਾਂ ਇਹਨਾਂ ਨੂੰ ਦੋ ਮਿੰਟ ਤੱਕ ਚੰਗੀ ਤਰ੍ਹਾਂ ਘਿਓ ਦੇ ਵਿੱਚ ਭੁੰਨ ਲਵਾਂਗੇ, ਯਾਨੀ ਕਿ ਤੜਕੇ ਦੇ ਨਾਲ ਭੁੰਨ ਲਵਾਂਗੇ। ਤੇ ਇਹਨਾਂ ਦਾ ਨਾ ਕਰੰਚੀਪਨ ਜਿਹਾ ਬਣਾਈ ਰੱਖਣਾ, ਇਹ ਬੈਠਣੀਆਂ ਨਹੀਂ ਚਾਹੀਦੀਆਂ, ਕਿਉਂਕਿ ਆਪਾਂ ਨੂੰ ਇਹਨਾਂ ਨੂੰ ਨਾ ਚੌਲਾਂ ਦੇ ਨਾਲ ਵੀ ਪਕਾਉਣਾ ਹੈ, ਫਿਰ ਦੇਖਣ ਨੂੰ ਵੀ ਸੋਹਣੀਆਂ ਲੱਗਦੀਆਂ ਤੇ ਖਾਣ ਦੇ ਵਿੱਚ ਵੀ ਬੜੀਆਂ ਸਵਾਦ ਲੱਗਦੀਆਂ। ਦੋ ਮਿੰਟ ਪਕਾਉਣ ਤੋਂ ਬਾਅਦ ਜੀ ਫਿਰ ਪਾਵਾਂਗੇ ਸਵਾਦ ਅਨੁਸਾਰ ਮਸਾਲੇ, ਜ਼ਿਆਦਾ ਮਸਾਲੇ ਨਹੀਂ ਪਾਉਣੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਨਮਕ ਪਾਵਾਂਗੇ, ਬਿਲਕੁਲ ਥੋੜੀ ਜਿਹੀ ਲਾਲ ਮਿਰਚ ਪਾਊਡਰ ਤੇ ਨਾਲ ਹੀ ਮੈਂ ਇੱਥੇ ਧਨੀਆ ਤੇ ਜੀਰਾ ਪਾਊਡਰ ਪਾ ਰਹੀ ਹਾਂ ਜੀ, ਚਮਚ ਦਾ ਚੌਥਾ ਹਿੱਸਾ। ਤੇ ਲੋੜ ਤੇ ਸਵਾਦ ਅਨੁਸਾਰ ਜਿੰਨੀ ਕੁ ਆਪਾਂ ਮਤਲਬ ਸਬਜ਼ੀਆਂ ਦੀ ਜਾਂ ਚੌਲਾਂ ਦੀ ਵਰਤੋਂ ਕਰ ਰਹੇ ਹਾਂ, ਉਸ ਹਿਸਾਬ ਨਾਲ ਮਸਾਲਿਆਂ ਦੀ ਵਰਤੋਂ ਕਰਨੀ ਆ। ਫਿਰ ਲਾਸਟ ਤੇ ਮੈਂ ਇੱਕ ਟਮਾਟਰ ਪਾ ਦਿੱਤਾ ਜੀ, ਕਿਉਂਕਿ ਟਮਾਟਰ ਜਲਦੀ ਨਰਮ ਹੋ ਜਾਂਦਾ, ਇਸ ਲਈ ਬਿਲਕੁਲ ਲਾਸਟ ਤੇ ਪਾਇਆ। ਸਾਰੀਆਂ ਚੀਜ਼ਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਇੱਕ ਮਿੰਟ ਪਕਾ ਲਵਾਂਗੇ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਚੌਲ ਤੇ ਚੌਲਾਂ ਨੂੰ ਦੁਬਾਰਾ ਫਿਰ ਚੰਗੀ ਤਰ੍ਹਾਂ ਧੋ ਕੇ ਮੈਂ ਪਾ ਦਿੱਤਾ ਹੈ। ਤੁਸੀਂ ਇਸ ਤਰੀਕੇ ਦੇ ਨਾਲ ਨਾ ਜ਼ਰੂਰ ਬਣਾ ਕੇ ਦੇਖਿਓ, ਸਾਰੇ ਵੱਡੇ ਛੋਟੇ ਬਹੁਤ ਪਸੰਦ ਕਰਨਗੇ। ਤੁਸੀਂ ਬੱਚਿਆਂ ਨੂੰ ਟਿਫਨ ਦੇ ਵਿੱਚ ਦੇ ਸਕਦੇ ਹੋ, ਲੰਚ ਦੇ ਵਿੱਚ ਬਣਾ ਸਕਦੇ ਹੋ। ਤੇ ਮੈਂ ਡਿਨਰ ਦੇ ਵਿੱਚ ਬਣਾਏ ਸੀ ਜੀ, ਬਹੁਤ ਹੀ ਖੁਸ਼ ਹੋ ਕੇ ਖਾਧੇ ਸਾਰਿਆਂ ਨੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਇਓ ਤੇ ਬੱਚਿਆਂ ਨੂੰ ਟਿਫਨ ਦੇ ਵਿੱਚ ਜ਼ਰੂਰ ਦਿਆ ਕਰੋ। ਤੁਸੀਂ ਸਬਜ਼ੀਆਂ ਇੱਥੇ ਬਰੀਕ ਕੱਟ ਕੇ ਉਹਨਾਂ ਦੀ ਵਰਤੋਂ ਕਰ ਸਕਦੇ ਹੋ, ਜਿਵੇਂ ਚੌਪ ਕਰਕੇ ਵੀ ਉਹਨਾਂ ਦੀ ਵਰਤੋਂ ਕਰ ਸਕਦੇ ਹੋ। ਇਸ ਬਹਾਨੇ ਨਾਲ ਆਪਾਂ ਬੱਚਿਆਂ ਨੂੰ ਵੀ ਜਿਹੜੀਆਂ ਸਬਜ਼ੀਆਂ ਖਿਲਾ ਸਕਦੇ ਹਾਂ। ਤੇ ਨਾਲ ਹੀ ਫਿਰ ਚੌਲ ਪਾਉਣ ਤੋਂ ਬਾਅਦ ਮੈਂ ਪਾਣੀ ਪਾਇਆ ਜੀ। ਇੱਥੇ ਮੇਰੇ ਕੋਲ ਇੱਕ ਕੌਲੀ ਚੌਲਾਂ ਦੀ ਸੀ ਤੇ ਦੋ ਕੌਲੀਆਂ ਪਾਣੀ ਪਾ ਕੇ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਫਿਰ ਮਿਕਸ ਕਰਾਂਗੇ।
ਫਿਰ ਕੁੱਕਰ ਦਾ ਢੱਕਣ ਲਗਾ ਕੇ ਆਪਾਂ ਦੋ ਵਿਸਲ ਲਗਾਉਣੀ ਆ, ਇੱਕ ਵਿਸਲ ਆਪਾਂ ਹਾਈ ਫਲੇਮ ਤੇ ਤੇ ਇੱਕ ਵਿਸਲ ਆਪਾਂ ਲੋ ਫਲੇਮ ਤੇ ਲਗਾਵਾਂਗੇ। ਵਿਸਲ ਆਉਣ ਤੋਂ ਬਾਅਦ ਫਿਰ ਗੈਸ ਬੰਦ ਕਰ ਦੇਣਾ ਹੈ ਜੀ ਤੇ ਫਿਰ ਆਪਾਂ ਨਾ ਸਟੀਮ ਨਿਕਲਣ ਦੇ ਬਾਅਦ, ਯਾਨੀ ਕਿ ਭਾਫ ਨਿਕਲਣ ਦੇ ਬਾਅਦ ਕੁੱਕਰ ਖੋਲ੍ਹਣਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਲਾਜਵਾਬ ਲੱਗਦੇ ਆ ਨਾ ਦੇਖਣ ਨੂੰ ਤੇ ਖਾਣ ਦੇ ਵਿੱਚ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏ ਸੀ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਸਾਰੇ ਵੱਡੇ ਛੋਟੇ ਬਹੁਤ ਹੀ ਪਸੰਦ ਕਰਨਗੇ, ਖੁਸ਼ ਹੋ ਕੇ ਖਾਣਗੇ। ਤੇ ਤੁਹਾਨੂੰ ਮੇਰੀ ਇਹ ਚੌਲਾਂ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਸ ਜਗ੍ਹਾ ਤੋਂ ਦੇਖ ਰਹੇ ਹੋ ਤੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਰੈਸਪੀਜ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਚੌਲਾਂ ਨੂੰ ਤੁਸੀਂ ਇਕੱਲੇ ਵੀ ਖਾ ਸਕਦੇ ਹੋ, ਤੁਸੀਂ ਦਹੀਂ ਦੇ ਨਾਲ, ਸਬਜ਼ੀ ਦੇ ਨਾਲ, ਦਾਲ ਦੇ ਨਾਲ ਖਾਓ, ਅਚਾਰ ਚਟਨੀ ਦੇ ਨਾਲ ਖਾਓ, ਬਹੁਤ ਹੀ ਸਵਾਦ ਲੱਗਦੇ ਆ ਜੀ। ਤੇ ਜੇ ਤੁਸੀਂ ਇਕੱਲੇ ਖਾਓਗੇ ਤਾਂ ਸਭ ਤੋਂ ਜ਼ਿਆਦਾ ਸਵਾਦ ਲੱਗਣਗੇ। ਤੇ ਮੈਂ ਨਾਲ ਬਣਾਈ ਸੀ ਦਾਲ ਮੱਖਣੀ ਜੀ। ਦਾਲ ਮੱਖਣੀ ਦੇ ਨਾਲ ਮੈਂ ਇਹਨਾਂ ਨੂੰ ਸਰਵ ਕੀਤਾ, ਬਹੁਤ ਹੀ ਸਵਾਦ ਚੌਲ ਬਣ ਕੇ ਤਿਆਰ ਹੋਏ ਸੀ। ਤੇ ਮਿਲਦੇ ਹਾਂ ਜੀ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।